ਮੌਸਮ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ, ਲਾਈਕ ਧੁੰਦ ਵੀ ਹੈਗੀ ਹੈ, ਪਰ ਜਿਹੜਾ ਇੱਕ ਗੁਬਾਰ ਜਿਹਾ ਧੂੰਏਂ ਦਾ, ਉਹ ਅਕਸਰ ਵੇਖਣ ਨੂੰ ਮਿਲਦਾ ਪੰਜਾਬ 'ਚ ਇਹਨਾਂ ਦਿਨਾਂ ਦੇ ਵਿੱਚ। ਪਹਿਲਾਂ ਤਾਂ ਸੇਫ ਡਰਾਈਵ ਕਰੋ ਜੇ ਤੁਸੀਂ ਔਨ ਰੋਡ ਹੋ। ਤੇ ਬਾਕੀ ਗਲੇ ਨੂੰ ਕਿਸ ਤਰ੍ਹਾਂ ਪ੍ਰੋਟੈਕਟ ਕਰਨਾ ਹੈ, ਗਲੇ ਦੇ ਤੁਸੀਂ ਇੱਕ ਵਾਰਮ ਵਾਟਰ, ਗਰਮ ਪਾਣੀ ਜਿਹੜਾ ਆਪਣੇ ਹਮੇਸ਼ਾ ਕੋਲ ਰੱਖੋ, ਸਿਪ ਸਿਪ ਕਰਕੇ, ਥੋੜ੍ਹਾ ਥੋੜ੍ਹਾ ਘੁੱਟ ਘੁੱਟ ਕਰਕੇ ਪਾਣੀ ਪੀਂਦੇ ਰਹੋ। ਜਿਹੜੇ ਗਵੱਈਏ ਨੇ, ਗਾਉਂਦੇ ਨੇ, ਉਹ ਚਾਹੇ ਕੀਰਤਨ ਕਰਦੇ ਆ, ਚਾਹੇ ਸਿੰਗਿੰਗ ਕਰਦੇ ਆ, ਸਟੇਜ ਤੇ ਅਖਾੜਾ ਲਾਉਂਦੇ ਆ। ਸੋ ਕੋਸਾ ਜਿਹਾ ਪਾਣੀ, ਬਾਹਲਾ ਗਰਮ ਨਾ ਹੋਵੇ ਤੇ ਜ਼ਿਆਦਾ ਠੰਡਾ ਨਾ ਹੋਵੇ, ਉਹ ਪਾਣੀ ਪੀਂਦੇ ਰਹੋ ਸਿਪ ਸਿਪ ਕਰਕੇ। ਥੋੜ੍ਹਾ ਜਿਹਾ ਯੋਗ ਅਭਿਆਸ ਕਰੋ, ਸਰੀਰ ਨੂੰ ਤਰੋ-ਤਾਜ਼ਾ ਰੱਖੋ, ਆਕਸੀਜਨ ਖਿੱਚੋ, ਯਾਨੀ ਕਿ ਸਾਹ ਲੈਣੇ, ਇਨਹੇਲ ਐਕਸਹੇਲ ਕਰਨਾ, ਤੇ ਉਦੋਂ ਬਾਅਦ ਤੁਸੀਂ ਸਟੀਮ ਜ਼ਰੂਰ ਲਓ। ਇਹ ਤਿੰਨ ਚੀਜ਼ਾਂ ਕਰੋ ਤੇ ਗਲੇ ਦਾ ਧਿਆਨ ਰੱਖੋ, ਤੁਹਾਡਾ ਗਲਾ ਲਗਭਗ ਕੁਛ ਹੱਦ ਤੱਕ ਠੀਕ ਕੰਮ ਕਰੇਗਾ।